ਧਰਮਿੰਦਰ ਨੇ ਪੰਜਾਬ ਲਈ ਕੀ ਕੀਤਾ? ਦੱਸੋ, ਕੀ ਕੀਤਾ ਧਰਮਿੰਦਰ ਨੇ ਪੰਜਾਬ ਲਈ? ਪੰਜਾਬ ਲਈ ਬੋਲਿਆ ਕਦੇ? ਇਹ ਮੈਂ ਨਹੀਂ ਕਹਿ ਰਿਹਾ, ਕੁਝ ਪਰਸੈਂਟ ਲੋਕ ਕਹਿ ਰਹੇ ਨੇ। ਉਹ ਲੋਕ ਕਹਿ ਰਹੇ ਨੇ ਜਿਨ੍ਹਾਂ ਨੇ ਸਿਰਫ ਬੋਲਿਆ ਹੀ ਆ, ਕੀਤਾ ਕੁਛ ਨਹੀਂ ਪੰਜਾਬ ਲਈ। ਰਹੀ ਗੱਲ ਧਰਮਿੰਦਰ ਸਾਹਿਬ ਦੀ, 1960 ਤੋਂ ਲੈ ਕੇ, ਜਦੋਂ ਦਾ ਉਹਨਾਂ ਨੇ ਪੰਜਾਬ ਛੱਡ ਕੇ ਬੰਬੇ ਗਏ ਨੇ, 1960 ਤੋਂ ਲੈ ਕੇ 2025 ਤੱਕ bollywood ਵਿੱਚ ਰਾਜ ਕੀਤਾ ਆ 65 ਸਾਲ। ਪੰਜਾਬ ਛੱਡ ਕੇ ਉੱਥੇ ਜਾ ਕੇ ਵੀ ਪੰਜਾਬੀ 'ਚ ਹੀ ਗੱਲ ਕੀਤੀ ਆ ਲੋਕਾਂ ਨਾਲ। ਪੰਜਾਬੀ ਭੁੱਲੇ ਨਹੀਂ, ਪੰਜਾਬੀ ਬੋਲੀ ਨਹੀਂ ਭੁੱਲੇ, ਆਪਣੇ ਪਿੰਡ ਨਹੀਂ ਭੁੱਲੇ, ਆਪਣਾ ਪੰਜਾਬ ਨਹੀਂ ਭੁੱਲੇ। ਤੇ ਸਨੀ ਦਿਓਲ ਤੇ ਬੋਬੀ ਦਿਓਲ ਨੂੰ ਵੀ ਪੰਜਾਬੀ ਨਾਲ ਨਹੀਂ ਟੁੱਟਣ ਦਿੱਤਾ। ਅੱਜ ਵੀ ਸਨੀ ਦਿਓਲ ਪੰਜਾਬੀ ਬੋਲ ਲੈਂਦਾ ਆ ਤੇ ਸੋਹਣੀ ਬੋਲ ਲੈਂਦਾ ਆ। ਤੇ ਆਪਾਂ ਜੇ ਪੰਜਾਬ ਦੀ ਗੱਲ ਕਰੀਏ, ਅੱਜ ਦੇ ਬੱਚੇ ਜਿਹੜੇ ਸਕੂਲਾਂ 'ਚ ਪੜ੍ਹਦੇ ਨੇ, ਜ਼ਿਆਦਾਤਰ ਹਿੰਦੀ ਬੋਲਦੇ ਨੇ। ਉਹਨਾਂ ਨੂੰ ਪੰਜਾਬੀ ਬੋਲਣ 'ਚ ਸ਼ਰਮ ਆਉਂਦੀ ਹੈ ਪੰਜਾਬ 'ਚ ਰਹਿ ਕੇ। ਤੇ ਜਿਹੜਾ 65 ਸਾਲ ਬਾਹਰ ਰਹਿ ਕੇ ਪੰਜਾਬ ਤੋਂ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਜੋੜ ਕੇ ਰੱਖਦਾ ਵਾ, ਇਹਦਾ ਮਤਲਬ ਉਹ ਪੰਜਾਬੀ ਨਾਲ ਪਿਆਰ ਕਰਦਾ ਆ, ਪੰਜਾਬੀ ਬੋਲੀ ਨਾਲ ਪਿਆਰ ਕਰਦਾ ਆ। ਤੇ 65 ਸਾਲ bollywood ਵਿੱਚ ਰਾਜ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ। ਛੋਟੇ ਹੁੰਦੇ ਜਦੋਂ ਵੀ ਕੋਈ ਫਿਲਮ ਆਉਣੀ, ਦੋ ਬੰਦਿਆਂ ਦੇ ਨਾਮ ਹੁੰਦੇ ਸੀ, ਜਾਂ ਅਮਿਤਾਭ ਬੱਚਨ ਜਾਂ ਧਰਮਿੰਦਰ। ਇਹਨਾਂ ਦੀ ਫਿਲਮਾਂ ਜ਼ਿਆਦਾ ਦੇਖੀਆਂ ਜਾਂਦੀਆਂ ਸੀ। ਤੇ ਜਿਹੜੇ ਕਹਿੰਦੇ ਆ ਵੀ ਉਹਨੇ ਪੰਜਾਬ ਲਈ ਕੀ ਕੀਤਾ, ਉਹ ਆਪਣੀ ਮਰਜ਼ੀ ਆ ਕਿਸੇ ਦੀ ਵੀ। ਅਸੀਂ ਕਿਸੇ ਨੂੰ ਥੋਪ ਨਹੀਂ ਸਕਦੇ ਹੈਗੇ ਵੀ ਤੂੰ ਬੋਲ ਤਾਂ ਤੂੰ ਪੰਜਾਬੀ ਆ, ਨਹੀਂ ਤਾਂ ਤੂੰ ਪੰਜਾਬੀ ਨਹੀਂ ਹੈਗਾ। 89 ਸਾਲ ਦੀ ਉਮਰ ਦੇ ਵਿੱਚ ਆ ਕੇ ਦੁਨੀਆ ਛੱਡੀ ਆ, 90 ਲਾ ਲਓ, ਕੁਛ ਕਰਕੇ ਹੀ ਗਿਆ ਅਗਲਾ। ਜ਼ਿੰਦਗੀ 'ਚ ਮਰੂ ਮਰੂ ਕਰਕੇ ਨਹੀਂ ਮਰਿਆ ਅਗਲਾ, ਜ਼ਿੰਦਗੀ ਨੂੰ ਜਿਉਂ ਕੇ ਗਿਆ, ਕੱਟ ਕੇ ਨਹੀਂ ਗਿਆ। ਹਰ ਦੀ ਕਿਸਮਤ ਇੱਦਾਂ ਦੀ ਨਹੀਂ ਹੁੰਦੀ, ਕਈ ਇੱਦਾਂ ਹੀ ਮਰ ਮੁੱਕ ਜਾਂਦੇ ਨੇ ਅੱਜ ਦੇ ਹਿਸਾਬ ਨਾਲ। ਅੱਜ ਤਾਂ ਬੱਚਿਆਂ ਨੂੰ ਹਾਰਟ ਅਟੈਕ ਹੋ ਰਹੇ ਨੇ, 30-30, 35-35 ਸਾਲ ਦਿਆਂ ਨੂੰ ਹਾਰਟ ਅਟੈਕ ਹੋ ਰਹੇ ਨੇ। ਅਗਲਾ ਸਾਰੀ ਉਮਰ ਕੱਟ ਕੇ ਗਿਆ ਵਾ, ਵਧੀਆ ਰਾਜ ਕਰਕੇ ਗਿਆ ਲੋਕਾਂ ਦੇ ਦਿਲਾਂ 'ਤੇ। ਤੇ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਮੈਨੂੰ ਲੱਗਦਾ ਹੁੰਦਾ ਕਿ ਪੰਜਾਬੀਆਂ ਨੂੰ ਨਾ ਮਿਲ ਕੇ ਰਹਿਣਾ ਚਾਹੀਦਾ ਆ, ਇੱਕ ਦੂਜੇ ਦੀਆਂ ਟੰਗਾਂ ਨਹੀਂ ਖਿੱਚਣੀਆਂ ਚਾਹੀਦੀਆਂ। ਬਾਕੀ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਦੱਸੋ। ਬਾਕੀ ਸਭ ਦੇ ਆਪਣੇ ਆਪਣੇ ਵਿਚਾਰ ਹੁੰਦੇ ਆ, ਤੁਹਾਡੇ ਵਿਚਾਰ ਅਲੱਗ ਹੋ ਸਕਦੇ ਆ, ਮੇਰੇ ਅਲੱਗ ਆ। ਜ਼ਰੂਰੀ ਨਹੀਂ ਵੀ ਕਿ ਉਹ ਆਪਸ ਵਿੱਚ ਮਿਲਣ ਵਿਚਾਰ ਵੀ। ਬਾਕੀ ਆਪਣੀ ਆਪਣੀ ਸੋਚ ਆ ਸਭ ਦੀ। ਤੁਸੀਂ ਕਮੈਂਟ ਕਰਕੇ ਦੱਸੋ ਕਿ ਮੈਂ ਠੀਕ ਕਿਹਾ ਜਾਂ ਗਲਤ ਕਿਹਾ। ਕਈ ਵਿੱਚ ਮੈਂ ਕਮੈਂਟ ਦੇਖੇ, ਕਹਿੰਦੇ ਉਹ ਨਚਾਰ ਸੀ, ਉਹ ਫਲਾਨਾ ਸੀ।
ਸਭ ਦਾ ਆਪਣਾ ਆਪਣਾ ਕੰਮ ਆ। ਜਿਹੜਾ ਕਿਸੇ ਦਾ ਦਿਲ ਕਰਦਾ ਨਾ, ਬੰਦਾ ਉਹੀ ਕੰਮ ਕਰਦਾ। ਕੋਈ ਕ੍ਰਿਕਟ ਖੇਡਦਾ, ਕੋਈ ਕੁਛ ਕਰਦਾ, ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਐਕਟਰ ਬਣਨਾ ਚਾਹੁੰਦਾ। ਪਰ ਜਨਤਾ ਨੂੰ ਇਹ ਹੈ ਨਾ ਕਿ ਕੁਝ ਪਰਸੈਂਟ ਲੋਕਾਂ ਨੂੰ ਇਹ ਹੈ ਨਾ ਕਿ ਸਾਡੀ ਮਰਜ਼ੀ ਨਾਲ ਸਾਰਾ ਕੁਛ ਹੋਵੇ, ਲੋਕਾਂ ਦੀ ਆਪਣੀ ਮਰਜ਼ੀ ਨਾ ਹੋਵੇ। ਪਰ ਇਹ ਚੀਜ਼ਾਂ ਗਲਤ ਨੇ। ਪੰਜਾਬੀਆਂ ਨੂੰ ਏਕਾ ਰੱਖਣਾ ਚਾਹੀਦਾ ਆਪਸ ਵਿੱਚ, ਨਹੀਂ ਤਾਂ ਆਪਸ ਵਿੱਚ ਹੀ ਲੜਵਾਈ ਜਾਂਦੇ ਹੋ, ਆਪਸ ਵਿੱਚ ਹੀ ਲੜੀ ਜਾਂਦੇ ਹੋ, ਕੋਈ ਫਾਇਦਾ ਨਹੀਂ। ਧਰਮਿੰਦਰ ਜੀ ਵੀ ਆਪਣੇ ਸੀ, ਠੀਕ ਆ, ਜੇ ਪੰਜਾਬ ਲਈ ਨਹੀਂ ਬੋਲੇ, ਉਹ ਉਹਨਾਂ ਦੀ ਮਰਜ਼ੀ ਸੀ। ਲੁੱਟਿਆ ਖੁੱਟਿਆ ਤਾਂ ਰਾਜਨੀਤੀ ਲੋਕਾਂ ਨੇ ਆ ਪੰਜਾਬ ਨੂੰ। ਵਿੱਚ ਕੀ ਕਹਿੰਦੇ, ਸਨੀ ਦਿਓਲ ਨੇ ਗੁਰਦਾਸਪੁਰ 'ਚ ਕੀ ਕੀਤਾ? ਸਨੀ ਦਿਓਲ ਨੂੰ ਇਸਤੇਮਾਲ ਕੀਤਾ ਗਿਆ ਰਾਜਨੀਤੀ ਲੋਕਾਂ ਵੱਲੋਂ। ਸਨੀ ਦਿਓਲ ਨੂੰ ਫਿਲਮਾਂ ਨਹੀਂ ਮਿਲਦੀਆਂ ਪਈਆਂ ਸੀ, ਉਸ ਟਾਈਮ ਉਹ ਵਿਹਲਾ ਸੀ ਤੇ ਰਾਜਨੀਤੀ ਲੋਕਾਂ ਨੇ ਉਹਦਾ ਫਾਇਦਾ ਚੱਕ ਲਿਆ। ਤੇ ਵੋਟਾਂ ਕਿਹਨੇ ਪਾਈਆਂ? ਪੰਜਾਬੀਆਂ ਨੇ। ਜਦੋਂ ਅਗਲੇ ਦੀ ਫਿਲਮ ਚੱਲਣ ਲੱਗ ਗਈਆਂ, ਫਿਲਮ ਵੀ ਉਹਦੀ ਚਲਾਈ ਕਿਹਨੇ ਆ? ਪੰਜਾਬੀਆਂ ਨੇ। ਗਦਰ ਫੇਰ, ਗਦਰ 2 ਜਿਹੜੀ ਆਈ ਸੀ, ਬਹੁਤ ਹਿੱਟ ਗਈ ਸੀ, ਪੰਜਾਬ ਦੇ ਵਿੱਚ ਵੀ ਹਿੱਟ ਗਈ ਸੀ। ਚਲਾਈ ਕਿਹਨੇ ਆ? ਪੰਜਾਬੀਆਂ ਨੇ। ਫਿਰ ਆਪਾਂ ਉੱਥੇ ਗਲਤ ਹੀ ਨਹੀਂ ਬੋਲ ਸਕਦੇ। ਵਿਚਾਰ ਸੀਗੇ ਆਪਣੇ ਥੋੜ੍ਹੇ ਜਿਹੇ, ਆਪਣੇ ਕੈਮਰੇ ਮੂਹਰੇ ਬੋਲਤੇ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ।